ਕਿਸਾਨਾਂ ਨੇ ਇੱਕ ਵਾਰ ਫਿਰ ਤੋਂ ਦਿੱਲੀ ਦੀਆਂ ਬਰੂਹਾਂ ਮੱਲਣ ਦਾ ਐਲਾਨ ਕਰ ਦਿੱਤਾ। ਉੱਥੇ ਹੀ ਅੱਜ ਸ਼ਾਮ 5 ਵਜੇ ਕਿਸਾਨਾਂ ਅਤੇ ਕੇਂਦਰ ਦੇ ਮੰਤਰੀਆਂ ਵਿਚਾਲੇ ਅਹਿਮ ਮੀਟਿੰਗ ਹੋਵੇਗੀ। ਇਹ ਮੀਟਿੰਗ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਵੇਗਾ, ਇਸੇ ਦੀ ਜਾਣਕਾਰੀ ਲੈ ਲੈਂਦੇ ਹਾਂ ਚੰਡੀਗੜ੍ਹ ਤੋਂ ਮੇਰੇ ਸਹਿਯੋਗੀ ਵਨੀਤ ਕਪੂਰ ਜੀ। ਵਨੀਤ ਜੀ, ਅੱਜ ਕਿਸਾਨਾਂ ਦੀ ਕੇਂਦਰ ਦੇ ਮੰਤਰੀਆਂ ਦੇ ਨਾਲ ਮੀਟਿੰਗ ਹੋਵੇਗੀ, ਕੀ ਤੁਹਾਨੂੰ ਲੱਗਦਾ ਹੈ ਕਿ ਇਸ ਮੀਟਿੰਗ ਦੇ ਵਿੱਚ ਕਿਸਾਨਾਂ ਦੀਆਂ ਜੋ ਮੰਗਾਂ ਨੇ ਉਹ ਕੇਂਦਰ ਦੇ ਮੰਤਰੀ ਮੰਨ ਲੈਣਗੇ?
ਦੇਖੋ, ਸਿੱਧੇ ਤੌਰ ਤੇ ਅਗਰ ਮੀਟਿੰਗ ਦੀ ਗੱਲ ਕਰੀਏ ਤੇ ਜਿਸ ਢੰਗ ਦੇ ਨਾਲ ਕੇਂਦਰ ਦੀ ਤਰਫੋਂ ਮੀਟਿੰਗ ਕਿਸਾਨਾਂ ਦੇ ਨਾਲ ਅੰਦੋਲਨ ਤੋਂ ਪਹਿਲਾਂ ਹੀ ਕੀਤੀ ਜਾ ਰਹੀ ਹੈ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਮਧਿਅਸਤਾ ਪਿਛਲੀ ਮੀਟਿੰਗ ਦੇ ਵਿੱਚ ਕਰਦੇ ਨਜ਼ਰ ਆਏ ਸੀ ਔਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਨਜ਼ਰ ਆਏ ਸੀ ਕਿ ਕਿਸਾਨਾਂ ਦੀ ਪੈਰਵੀ ਕਰਨ ਲਈ ਉਹਨਾਂ ਨੇ ਆਹ ਮੀਟਿੰਗ ਜਿਹੜੀ ਆਰਗੇਨਾਈਜ਼ ਕਰਾਈ ਹੈ, ਕਿਉਂਕਿ ਕੇਂਦਰ ਵੀ ਚਾਹੁੰਦਾ ਸੀ ਕਿ ਅੰਦੋਲਨ ਤੋਂ ਪਹਿਲਾਂ ਕੇਂਦਰ ਦੇ ਕਿਸਾਨਾਂ ਦੇ ਨਾਲ ਮੀਟਿੰਗ ਹੋਏ ਔਰ ਕਿਸਾਨ ਵੀ ਚਾਹੁੰਦੇ ਸੀ ਕਿ ਸਰਕਾਰ ਦੇ ਨਾਲ ਮੀਟਿੰਗ ਹੋ ਜਾਏ।
ਹੂੰ
ਲੇਕਿਨ ਪਿਛਲੀ ਮੀਟਿੰਗ ਦੇ ਵਿੱਚ ਸਿੱਟਾ ਨਹੀਂ ਨਿਕਲਿਆ, ਕਿਉਂਕਿ ਕੇਂਦਰੀ ਮੰਤਰੀ ਕਹਿ ਰਹੇ ਸੀ ਕਿ ਕਿਸਾਨਾਂ ਦੀ ਜਿਹੜੀਆਂ ਮੰਗਾਂ ਨੇ ਉਹਨਾਂ ਮੰਗਾਂ ਨੂੰ ਮੰਨਣ ਤੋਂ ਪਹਿਲਾਂ ਸਾਨੂੰ ਫੈਕਟਸ ਚੈੱਕ ਕਰਨ ਦੀ ਲੋੜ ਹੈ ਕਿ ਪਿਛਲੀ ਮੀਟਿੰਗ ਦੇ ਵਿੱਚ ਕਿਹੜੀ ਕਿਹੜੀ ਮੰਗ ਤੇ ਸਹਿਮਤੀ ਬਣੀ ਸੀ ਔਰ ਕਿਹੜੀ ਕਿਹੜੀ ਮੰਗ ਜਿਹੜੀ ਹੈ ਉਹ ਰਹਿ ਗਈ ਸੀ। ਤੇ ਉਹ ਫੈਕਟਸ ਚੈੱਕ ਕਰਨ ਤੋਂ ਬਾਅਦ ਹੀ ਅੱਜ ਕੇਂਦਰ ਦੇ ਤਿੰਨ ਮੰਤਰੀ ਚੰਡੀਗੜ੍ਹ ਪਹੁੰਚ ਰਹੇ ਨੇ, ਜਿਨ੍ਹਾਂ ਦੇ ਵਿੱਚ ਪਿਊਸ਼ ਗੋਇਲ ਦੀ ਗੱਲ ਕਰੀਏ, ਅਰਜੁਨ ਮੁੰਡਾ ਦੀ ਗੱਲ ਕਰੀਏ, ਨਿਤਿਆਨੰਦ ਰਾਏ ਦੀ ਗੱਲ ਕਰੀਏ, ਆਹ ਤਿੰਨੋਂ ਮੰਤਰੀ ਜਿਹੜੇ ਨੇ ਅੱਜ ਚੰਡੀਗੜ੍ਹ ਆਉਣਗੇ।
ਹੂੰ ਹੂੰ ਹੂੰ
ਔਰ ਸਪਸ਼ਟ ਲਫ਼ਜ਼ਾਂ ਦੇ ਵਿੱਚ ਪਿਛਲੀ ਮੀਟਿੰਗ ਦੇ ਵਿੱਚ ਵੀ ਜਿਹੜੇ ਕਿਸਾਨ ਨੇ ਉਹਨਾਂ ਨੇ ਸਪਸ਼ਟ ਕਰਤਾ ਸੀ ਕਿ ਜੇਕਰ ਐਮਐਸਪੀ ਕਾਨੂੰਨ ਬਣਾਉਂਦੇ ਹੋ, ਜੇਕਰ ਲਖੀਮਪੁਰ ਖੀਰੀ ਦੇ ਜਿਹੜੇ ਜ਼ਖਮੀ ਹੋਏ ਸੀ ਕਿਸਾਨ ਉਹਨਾਂ ਨੂੰ ਮੁਆਵਜ਼ਾ ਦਿੰਦੇ ਹੋ, ਜੇਕਰ ਅੰਦੋਲਨ ਦੌਰਾਨ ਜਿਨ ਕਿਸਾਨਾਂ ਤੇ ਪਰਚੇ ਦਰਜ ਹੋਏ ਸੀ ਉਹ ਪਰਚੇ ਵਾਪਸ ਲੈਂਦੇ ਹੋ, ਤਾਂ ਫਿਰ ਮੀਟਿੰਗਾਂ ਦਾ ਫਾਇਦਾ ਹੈ।
ਹੂੰ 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 ਹੂੰ
ਜੇਕਰ ਤੁਸੀਂ ਆਸ਼ਵਾਸਨ ਹੀ ਦੇਣਾ ਤੇ ਆਸ਼ਵਾਸਨ ਸਾਨੂੰ ਪਿਛਲੀ ਮੀਟਿੰਗਾਂ ਦੇ ਵਿੱਚ ਵੀ ਬਹੁਤ ਸਾਰੇ ਮਿਲੇ ਸੀ, ਲੇਕਿਨ ਮੰਗਾਂ ਪੂਰੀਆਂ ਹੁੰਦੀਆਂ ਹੋਈਆਂ ਨਜ਼ਰ ਨਹੀਂ ਆਈਆਂ।
ਹੂੰ
ਤੇ ਅੱਜ ਇਸੀ ਪੋਜ਼ਿਟਿਵ ਢੰਗ ਦੇ ਨਾਲ ਜਿਹੜੇ ਕਹਿ ਸਕਦੇ ਹਾਂ ਕਿ ਕਿਸਾਨ ਜਿਹੜੇ ਨੇ ਉਹ ਮੀਟਿੰਗ ਦੇ ਵਿੱਚ ਬੈਠਣਗੇ।
ਹਾਂਜੀ ਹਾਂਜੀ।
ਲੇਕਿਨ ਸਪਸ਼ਟ ਹੈ ਕਿ ਕਿਸਾਨਾਂ ਨੇ ਕਹਿ ਦਿੱਤਾ ਕਿ ਜੇਕਰ ਅੱਜ ਮੀਟਿੰਗਾਂ ਤੁਸੀਂ ਮੰਨ ਲੈਂਦੇ ਹੋ, ਅੱਜ ਜੇ ਤੁਸੀਂ ਕਹਿ ਦਿੰਦੇ ਹੋ ਕਿ ਅਸੀਂ ਐਮਐਸਪੀ ਕਾਨੂੰਨ ਬਣਾਉਣ ਲੱਗੇ ਹਾਂ, ਤੇ ਸਿੱਧੇ ਤੌਰ ਤੇ ਅੰਦੋਲਨ ਜਿਹੜਾ ਵਾਪਸ ਹੋਏਗਾ, ਨਹੀਂ ਤੇ ਕਿਸਾਨ ਜਿਹੜੇ ਨੇ ਉਹ ਵੱਖ-ਵੱਖ ਸੂਬਿਆਂ ਤੋਂ ਦਿੱਲੀ ਵੱਲ ਨੂੰ ਕੂਚ ਕਰਦੇ ਹੋਏ ਨਜ਼ਰ ਆ ਰਹੇ ਆ।
ਹੂੰ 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 ਹੂੰ
ਅੱਜ ਵੀ ਪੰਜਾਬ ਤੋਂ ਕਿਸਾਨਾਂ ਦੇ ਕਾਫਲੇ ਜਿਹੜੇ ਨੇ ਉਹ ਦਿੱਲੀ ਵੱਲ ਨੂੰ ਕੂਚ ਕਰਨੇ ਸ਼ੁਰੂ ਹੋ ਚੁੱਕੇ ਨੇ, ਯਾਨੀ ਦਿੱਲੀ ਦੁਬਾਰਾ ਤੋਂ ਘੇਰੀ ਜਾਊਗੀ।
ਜੀ ਵਨੀਤ। ਜੀ ਵਨੀਤ, ਕਿਹੜੀ ਕਿਹੜੀ ਅਜਿਹੀ ਅਹਿਮ ਮੰਗ ਹੋਵੇਗੀ ਜਿਸ ਦੇ ਵਿੱਚ ਕਿਸਾਨ ਅਤੇ ਕੇਂਦਰ ਦੇ ਜਿਹੜੇ ਮੰਤਰੀ ਨੇ ਉਹਨਾਂ ਦੇ ਵਿੱਚ ਪੇਚ ਲੜਦੇ ਦਿਖਾਈ ਦੇ ਸਕਦੇ ਨੇ?
ਜੀ ਦੇਖੋ, ਸਭ ਤੋਂ ਪਹਿਲਾਂ ਜਿਹੜੀ ਮੰਗ ਹੈ, ਮੇਨ ਮੰਗ ਤੇ ਆਹੀ ਹੈ ਕਿ ਸਵਾਮੀਨਾਥਨ ਆਯੋਗ ਦੀ ਰਿਪੋਰਟਾਂ ਜਿਹੜੀਆਂ ਨੇ, ਜਿਹੜੀ ਸਿਫਾਰਸ਼ਾਂ ਨੇ, ਉਹਨਾਂ ਨੂੰ ਹੂਬਹੂ ਲਾਗੂ ਕੀਤਾ ਜਾਏ।
ਹੂੰ ਹੂੰ
ਦੂਜੀ ਜਿਹੜੀ ਐਮਐਸਪੀ ਕਾਨੂੰਨ ਦੀ ਮੰਗ ਹੈ ਕਿ ਐਮਐਸਪੀ ਕਾਨੂੰਨ ਬਣਾਇਆ ਜਾਏ, ਕਿਉਂਕਿ ਕਿਸਾਨ ਜਦੋਂ ਖੇਤਾਂ 'ਚੋਂ ਆਪਣੀ ਫਸਲ ਲੈ ਕੇ ਮੰਡੀ ਦੇ ਵਿੱਚ ਜਾਂਦਾ ਹੈ, ਹਾਲਾਂਕਿ ਕਣਕ ਦੀ ਗੱਲ ਕਰੀਏ, ਝੋਨੇ ਦੀ ਗੱਲ ਕਰੀਏ, ਉਸ ਦੇ ਉੱਪਰ ਜ਼ਰੂਰ ਕਿਸਾਨਾਂ ਨੂੰ MSP ਮਿਲਦੀ ਨਜ਼ਰ ਆਉਂਦੀ ਹੈ।
ਹੂੰ ਹੂੰ
ਹੁਣ ਤੇ ਪੰਜਾਬ ਸਰਕਾਰ ਨੇ ਮੂੰਗੀ ਦੇ ਉੱਪਰ ਵੀ MSP ਦੇਣੀ ਸ਼ੁਰੂ ਕਰਤੀ, ਲੇਕਿਨ ਬਾਕੀ ਜਿਹੜੀਆਂ ਫਸਲਾਂ ਨੇ ਉਹਨਾਂ ਦੇ ਉੱਪਰ ਕਿਸਾਨਾਂ ਨੂੰ MSP ਨਹੀਂ ਮਿਲਦੀ।
ਹੂੰ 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 ਹੂੰ
ਸੂਰਜਮੁਖੀ ਜਿਹੜਾ ਕਿਸਾਨ ਲਾਉਂਦਾ ਉਸ ਨੂੰ ਰੇਟ ਜਿਹੜਾ ਫਾਈਨਲ ਹੁੰਦਾ ਉਹ ਰੇਟ ਨਹੀਂ ਮਿਲਦਾ, ਤੇ ਕਿਸਾਨ ਆਪਣੇ ਆਪ ਨੂੰ ਸਿਕਿਉਰ ਚਾਹੁੰਦਾ ਹੈ ਕਿ ਉਸਨੂੰ ਇੱਕ ਰੇਟ ਫਿਕਸ ਮਿਲੇ ਜਿਹੜਾ ਸਰਕਾਰ ਰੇਟ ਤੈਅ ਕਰੇ ਉਸਦੀ ਫਸਲ ਦਾ।
ਹੂੰ। ਜੀਵਨੀ ਤੁਸੀਂ, ਹਾਂਜੀ ਹਾਂਜੀ, ਜੀਵਨੀ, ਤੁਸੀਂ ਪਿੱਛੇ ਦਿਨ ਹਰਿਆਣਾ ਵੀ ਹੋ ਕੇ ਆਏ ਹੋ।
ਜੀ
ਉੱਥੇ ਜਿਵੇਂ ਪ੍ਰਸ਼ਾਸਨ ਨੇ ਬੜੇ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਕਿਸਾਨਾਂ ਨੂੰ ਰੋਕਣ ਦੇ ਲਈ। ਜੇਕਰ ਗੱਲ ਕੀਤੀ ਜਾਵੇ, ਥਾਂ ਥਾਂ ਤੇ ਕੰਡਿਆਲੀ ਤਾਰ ਵਿਛਾਏ ਹੋਏ ਨੇ। ਉਸ ਤਿਆਰੀਆਂ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਹਰਿਆਣਾ ਦੀ ਜੇਕਰ ਗੱਲ ਕਰੀਏ, ਹਰਿਆਣਾ ਦੇ ਜਿੰਨੇ ਵੀ ਬਾਰਡਰ ਨੇ ਜਿਹੜੇ ਚੰਡੀਗੜ੍ਹ, ਜਿਹੜੇ ਪੰਜਾਬ ਦੇ ਨਾਲ ਅਟੈਚ ਨੇ, ਉਨ ਬਾਰਡਰਾਂ ਦੇ ਉੱਪਰ ਭਾਰੀ ਭਰਕਮ ਪੁਲਿਸ ਫੋਰਸ ਜਿਹੜੀ ਹੈ ਤਾਇਨਾਤ ਕੀਤੀ ਹੋਈ ਹੈ, ਪੈਰਾਮਿਲਟਰੀ ਫੋਰਸਿਸ ਜਿਹੜੀਆਂ ਨੇ ਉਹ ਤਾਇਨਾਤ ਕੀਤੀਆਂ ਹੋਈਆਂ ਨੇ।
ਹਾਂਜੀ।
ਰਾਹ ਜਿਹੜੇ ਨੇ ਬਲੌਕ ਕਰ ਦਿੱਤੇ ਗਏ ਨੇ, ਵੱਡੀਆਂ ਵੱਡੀਆਂ ਸਲੈਬਾਂ ਰੱਖੀਆਂ ਹੋਈਆਂ ਨੇ, ਪੱਥਰ ਰੱਖੇ ਹੋਏ ਨੇ, ਕੰਡਾ ਤਾਰ ਹੈ, ਸੜਕਾਂ ਦੇ ਉੱਪਰ ਵੱਡੇ ਵੱਡੇ ਕਿੱਲੇ ਜਿਹੜੇ ਨੇ ਲੋਹੇ ਦੇ ਉਹ ਕਰ ਦਿੱਤੇ ਗਏ ਨੇ।
ਹੂੰ ਹੂੰ
ਯਾਨੀ ਸਰਕਾਰ ਜਿਹੜੀ ਹੈ ਕੋਸ਼ਿਸ਼ ਕਰ ਰਹੀ ਹੈ ਹਰਿਆਣੇ ਦੀ ਕਿ ਕਿਸਾਨ ਅਗਰ ਦਿੱਲੀ ਵੱਲ ਨੂੰ ਅੱਗੇ ਵਧਦੇ ਨੇ ਤੇ ਉਹਨਾਂ ਨੂੰ ਹਰਿਆਣਾ ਬਾਰਡਰਾਂ ਤੇ ਰੋਕ ਦਿੱਤਾ ਜਾਏ, ਦਿੱਲੀ ਵੱਲ ਨੂੰ ਅੱਗੇ ਨਾ ਜਾਣ ਦਿੱਤਾ ਜਾਏ।
ਹੂੰ ਹੂੰ।
ਕੱਲ ਸ਼ਾਮੀ ਤੇ ਕਿਸਾਨਾਂ
ਉੱਥੇ ਹੀ ਹਰਿਆਣਾ ਸਰਕਾਰ ਦੇ ਵੱਲੋਂ ਵੀ ਕੱਲ ਕਿਹਾ ਗਿਆ ਸੀ ਕਿ ਜੇਕਰ ਉਹਨਾਂ ਦੇ ਇਲਾਕੇ ਦੇ ਕਿਸਾਨ ਵੀ ਜੇਕਰ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੁੰਦੇ ਨੇ ਤੇ ਉਹਨਾਂ ਦੇ ਜਿਹੜੇ ਵਾਹਨ ਨੇ ਉਹ ਜ਼ਬਤ ਕੀਤੇ ਜਾਣਗੇ, ਉਹਨਾਂ ਦੇ ਪਾਸਪੋਰਟ ਰੱਦ ਕੀਤੇ ਜਾਣਗੇ ਜੇਕਰ ਉਹ ਇਸ ਅੰਦੋਲਨ ਦੇ ਵਿੱਚ ਸ਼ਾਮਲ ਹੁੰਦੇ ਨੇ। ਤੁਹਾਨੂੰ ਲੱਗਦਾ ਹੈ ਕਿ ਉਹ ਵੀ ਇਸ ਅੰਦੋਲਨ ਦੇ ਵਿੱਚ ਸ਼ਮੂਲੀਅਤ ਕਰ ਸਕਦੇ ਨੇ?
ਬਿਲਕੁਲ, ਦੇਖੋ ਸਿੱਧੇ ਤੌਰ ਤੇ ਹਰਿਆਣਾ ਦੀ ਇੱਕ ਤਸਵੀਰ ਸੀ, ਕਿਉਂਕਿ ਜਿਹੜਾ ਸ਼ੰਭੂ ਬੈਰੀਅਰ ਹੈ ਜਿਸ ਦੇ ਉੱਪਰ ਕੱਲ ਸ਼ਾਮੀ ਤਕਰੀਬਨ 6:30 ਵਜੇ ਪੁਲਿਸ ਦੀ ਤਰਫੋਂ ਲੋਕਾਂ ਦੇ ਉੱਪਰ ਜਿਹੜੇ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਨੇ।
ਆਹੋ। ਹੂੰ ਹੂੰ
ਆਮ ਲੋਕ ਸੀ, ਆਮ ਲੋਕ ਜਿਹੜੇ ਨੇ ਆਮ ਪਿੰਡਾਂ ਦੇ ਲੋਕ ਹੈ ਜਿਨ੍ਹਾਂ ਦਾ ਪੇਸ਼ਾ ਕਿਸਾਨੀ ਹੈ, ਜਿਹੜੇ ਖੇਤੀ ਕਰਦੇ ਹੈ, ਸਪਸ਼ਟ ਲਫ਼ਜ਼ਾਂ ਦੇ ਵਿੱਚ ਉਹ ਇਸ ਅੰਦੋਲਨ ਦੇ ਨਾਲ ਜੁੜਦੇ ਨਜ਼ਰ ਆਏ ਔਰ ਇਹ ਵੀ ਕਹਿੰਦੇ ਨਜ਼ਰ ਆਏ ਕਿ ਇਸ ਤਰ੍ਹਾਂ ਦੀ ਕਾਰਵਾਈਆਂ ਅੰਦੋਲਨ ਨੂੰ ਕਮਜ਼ੋਰ ਨਹੀਂ ਬਲਕਿ ਹੋਰ ਮਜ਼ਬੂਤ ਕਰ ਰਹੀਆਂ ਨੇ, ਕਿਉਂਕਿ ਜਿੱਥੇ ਨੌਜਵਾਨਾਂ ਨੂੰ ਆ ਲੱਗਦਾ ਹੈ ਕਿ ਹਾਂ ਸਾਡੇ ਬਜ਼ੁਰਗਾਂ ਦੇ ਉੱਪਰ, ਸਾਡੇ ਕਿਸਾਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਬਲ ਪ੍ਰਯੋਗ ਕੀਤਾ ਜਾ ਰਿਹਾ, ਉਹਨਾਂ ਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਨੌਜਵਾਨ ਜਿਹੜਾ ਉਹ ਆਪ ਇਸ ਅੰਦੋਲਨ ਦਾ ਹਿੱਸਾ ਬਣਦਾ ਨਜ਼ਰ ਆਉਂਦਾ।
ਹੂੰ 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 ਹੂੰ।
ਪਿਛਲੀ ਵਾਰ ਵੀ ਆਹੀ ਵੇਖਣ ਨੂੰ ਮਿਲਿਆ ਸੀ ਕਿ ਜਦੋਂ ਕਿਸਾਨਾਂ ਦੇ ਉੱਪਰ ਤਸ਼ੱਦਦ ਢਾਣੇ ਸ਼ੁਰੂ ਹੋਏ ਪੁਲਿਸ ਦੇ ਜਵਾਨ, ਤੇ ਉਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਹਜੂਮ ਜਿਹੜਾ ਉਹ ਇਸ ਅੰਦੋਲਨ ਦਾ ਹਿੱਸਾ ਬਣਦਾ ਨਜ਼ਰ ਆਇਆ, ਜਿਸ ਦੇ ਵਿੱਚ ਸਿੰਗਰਾਂ ਦੀ ਗੱਲ ਕਰੀਏ, ਜਿਸ ਦੇ ਵਿੱਚ ਬੁੱਧੀਜੀਵੀ ਦੀ ਗੱਲ ਕਰੀਏ, ਜਿਸ ਦੇ ਵਿੱਚ ਹੋਰ ਵਰਗਾਂ ਦੀ ਗੱਲ ਕਰੀਏ, ਯਾਨੀ ਹਰ ਕੋਈ ਜਿਹੜਾ ਇਸ ਅੰਦੋਲਨ ਦਾ ਹਿੱਸਾ ਬਣਦਾ ਹੋਇਆ ਨਜ਼ਰ ਆਇਆ ਸੀ।
ਜੀ ਜੀ ਜੀ। ਹੂੰ ਹੂੰ ਹੂੰ।
ਐਤਕੀ ਵੀ ਕੁਝ ਇਸੇ ਤਰ੍ਹਾਂ ਦੀ ਤਸਵੀਰ ਹੈ। ਕੱਲ ਕੁਝ ਸਿੰਗਰ ਜਿਹੜੇ ਨੇ ਉਹ ਵੀ ਸ਼ੰਭੂ ਬੈਰੀਅਰ ਤੇ ਪਹੁੰਚਣੇ ਸ਼ੁਰੂ ਹੋ ਗਏ ਸੀ। ਯਾਨੀ ਹਰ ਕੋਈ ਜਿਹੜਾ ਉਹ ਇਸ ਅੰਦੋਲਨ ਨੂੰ ਆਪਣੇ ਨਾਲ ਜੋੜ ਕੇ ਵੇਖ ਰਿਹਾ, ਕਿਉਂਕਿ ਕਿਸਾਨੀ ਕਿਤੇ ਨਾ ਕਿਤੇ ਹਰ ਕਿਸੇ ਇਨਸਾਨ ਦੇ ਨਾਲ ਜੁੜੀ ਹੋਈ ਹੈ।
ਜੀ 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 ਜੀ।
ਜਿਹੜੇ ਅਨਾਜ ਖਾਂਦੇ ਨੇ ਉਹ ਕਿਸਾਨਾਂ ਨਾਲ ਜੁੜੇ ਹੋਏ ਨੇ, ਤੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਇਸ ਤਰ੍ਹਾਂ ਦੀ ਕਾਰਵਾਈਆਂ ਅੰਦੋਲਨ ਨੂੰ ਕਮਜ਼ੋਰ ਨਹੀਂ ਬਲਕਿ ਮਜ਼ਬੂਤ ਕਰਨ ਵਾਲੀਆਂ ਨੇ।
ਜੀ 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 ਜੀ। ਤਮਾਮ ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ ਵਿਨੀਤ।
ਤੇ ਹੁਣ ਅੱਜ ਸ਼ਾਮ ਦੀ ਮੀਟਿੰਗ।
ਉੱਥੇ ਹੀ ਅੱਜ ਕਿਸਾਨਾਂ ਦੀ ਕੇਂਦਰ ਦੇ ਮੰਤਰੀਆਂ ਨਾਲ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਸ਼ਾਮ 5 ਵਜੇ ਇਹ ਮੀਟਿੰਗ ਹੋਵੇਗੀ। ਇਸ ਮੀਟਿੰਗ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਉਹ ਦੇਖਣਾ ਲਾਜ਼ਮੀ ਹੈ, ਪਰ ਉਸ ਤੋਂ ਪਹਿਲਾਂ ਹੀ ਕਿਸਾਨਾਂ ਨੇ ਦਿੱਲੀ ਦੀਆਂ ਬਰੂਹਾਂ ਮੱਲਣ ਦਾ ਐਲਾਨ ਕਰ ਦਿੱਤਾ ਹੈ। ਕਿਸਾਨਾਂ ਦੇ ਵੱਲੋਂ ਕੂਚ ਕਰਨਾ ਸ਼ੁਰੂ ਕਰ ਦਿੱਤਾ ਹੈ। ਨਵੀਆਂ ਤਸਵੀਰਾਂ ਅੰਮ੍ਰਿਤਸਰ ਅਤੇ ਮੋਗਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਕਿਸਾਨ ਟਰਾਲੀਆਂ ਭਰ ਕੇ ਦਿੱਲੀ ਦੀਆਂ ਬਰੂਹਾਂ ਵੱਲ ਨੂੰ ਜਾਣ ਲਈ ਤਿਆਰ ਹੋ ਗਏ ਨੇ।